ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦੇ ਸਵਾ ਤਿੰਨ, ਸਾਢੇ ਕੁ ਤਿੰਨ ਦਾ ਟਾਈਮ ਸੀ। ਤਰੀਕ ਚੌਵੀ ਨਵੰਬਰ, ਦਿਨ ਸੋਮਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੈਨੂੰ ਉੱਠੀ ਨੂੰ ਤਾਂ ਜੀ ਹੋ ਗਿਆ ਸੀ ਬਹੁਤ ਟਾਈਮ ਹੋ ਗਿਆ ਸੀਗਾ, ਤੇ ਪਰ ਚਾਹ ਮੈਂ ਹੁਣ ਰੱਖੀ ਆ ਗਈ ਕਿਉਂਕਿ ਫਿਰ ਹਨਾ ਬੈ ਨਹੀਂ ਭਰਦੀ, ਇਹਨਾਂ ਨੂੰ ਵੀ ਤਾਜ਼ੀ ਚਾਹ ਦੇਣੀ ਸੀ। ਅੱਜ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਪਹਿਲਾਂ ਉਠਾਉਣਾ ਸੀਗਾ ਕਿਉਂਕਿ ਨਾ ਅੱਜ ਇਹਨਾਂ ਨੇ ਮੱਝ ਚੋ ਕੇ ਦੇਖ ਕੇ ਆਉਣੀ ਸੀ। ਰਾਤ ਵੀ ਚੋ ਕੇ ਦੇਖ ਕੇ ਆਇਆ, ਹੁਣ ਵੀ ਚੋਣ ਜਾਣਾ ਸੀ ਵੀ ਤਾਂ ਕਿ ਹਨਾ ਵੀ ਪਤਾ ਚੱਲ ਜਾਂਦਾ ਵੀ ਪਸ਼ੂ ਥੱਲੇ ਦੁੱਧ ਕਿੰਨਾ। ਤੇ ਤਾਂ ਕਰਕੇ ਫਿਰ ਮੈਂ ਥੋੜ੍ਹਾ ਚਾਹ ਅੱਜ ਪਹਿਲਾਂ ਰੱਖੀ ਆ ਬਣਨੀ, ਉਹ ਥੋੜ੍ਹਾ ਇਦੋਂ ਲੇਟ ਰੱਖਦੀ ਹੁੰਦੀ ਆ। ਤੇ ਨਾਲ ਹੀ ਇੱਥੇ ਮੈਂ ਗੁੰਨ ਰਹੀ ਆਂਗੀ ਜੀ ਆਟਾ। ਤੇ ਤੁਸੀਂ ਸੋਚੋ ਕਿ ਮੈਂ ਆਟਾ ਇੰਨਾ ਸਾਜਰੇ ਕਿਉਂ ਗੁੰਨ ਰਹੀ ਆ, ਤੇ ਕਿਉਂਕਿ ਹੁਣ ਆਪਾਂ ਹਨਾ ਮੈਂ ਹਰ ਰੋਜ਼ ਜਿਹੜੀ ਇਹ ਸਾਜਰੀ ਰੋਟੀ ਬਣਾਉਣੀ ਹੁੰਦੀ ਆ, ਉਹਦਾ ਕਰਕੇ ਫਿਰ ਇਹ ਹੁੰਦਾ ਵੀ ਥੋੜ੍ਹੀ ਦੇਰ ਆਟਾ ਟਿਕ ਜੇ ਹਨਾ। ਇੱਕ ਤਾਂ ਸਰਦੀ ਦਾ ਟਾਈਮ ਹੈ, ਵੈਸੇ ਵੀ ਤਾਂ ਆਟਾ ਆਪਾਂ ਗੁੰਨਦੇ ਹਾਂ ਹਨਾ, ਬੜਾ ਉਹ ਹੋ ਜਾਂਦਾ ਵੀ ਲੇਸ ਜੀ ਨਹੀਂ ਫੜਦਾ ਹੈਗਾ, ਤਾਂ ਉਹਦਾ ਕਰਕੇ ਮੈਂ ਥੋੜ੍ਹਾ ਜਿਹਾ ਮੱਕੀ ਦਾ ਆਟਾ ਵੀ ਵਿੱਚ ਪਾ ਲੈਂਦੀ ਹਾਂ। ਤੇ ਗਰਮੀ ਦੇ ਵਿੱਚ ਇਹ ਹੁੰਦਾ ਹਨਾ ਵੀ ਚਲੋ ਜਿਹੜਾ ਆਟਾ ਜਦੋਂ ਆਪਾਂ ਕੈੜਾ ਵੀ ਗੁੰਨਦੇ ਹਾਂ ਉਹ ਢਿੱਲਾ ਹੋ ਜਾਂਦਾ, ਪਰ ਸਰਦੀ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਆ ਹਨਾ ਵੀ ਆਪਾਂ ਜਿੰਨਾ ਮਰਜ਼ੀ ਗਰਮ ਪਾਣੀ ਨਾਲ ਗੁੰਨ ਲਈਏ ਪਰ ਹੌਲੀ ਹੌਲੀ ਉਹ ਕੈੜਾ ਹੋ ਜਾਂਦਾ ਆਟਾ। ਸੋ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਵਿੱਚ ਮੱਕੀ ਦਾ ਆਟਾ ਪਾਉਂਦੀ। ਵੈਸੇ ਅੱਜ ਕੱਲ੍ਹ ਸਾਰੇ ਹੀ ਮੱਕੀ ਦਾ ਆਟਾ ਮੁੱਠੀ ਕੁ ਤਾਂ ਪਾਉਂਦੇ ਹੀ ਆ ਹਨਾ, ਸ਼ਾਇਦ ਤੁਸੀਂ ਵੀ ਪਾਉਂਦੇ ਹੋਵੋਗੇ। ਤੇ ਮੱਕੀ ਦਾ ਆਟਾ ਨਾ ਜ਼ਿਆਦਾ ਹੈ ਨਹੀਂ ਸੀ, ਇਹਨਾਂ ਨੇ ਥੋੜ੍ਹਾ ਜਿਹਾ ਲਿਆ ਕੇ ਦਿੱਤਾ ਸੀਗਾ ਇੱਥੋਂ ਦੁਕਾਨ ਤੋਂ, ਇੱਥੇ ਪੈਂਦਾ ਆਪਾਂ ਨੂੰ ਮਹਿੰਗਾ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਥੋੜ੍ਹਾ ਜ਼ਿਆਦਾ ਆਟਾ ਲਿਆ ਦਿਓ, ਵੀ ਦਸ ਕਿੱਲੋ ਤਾਂ ਘੱਟ ਘੱਟ ਥੈਲੀ ਲਿਆਈ ਦਿਓ ਹਨਾ। ਇਹ ਮੈਨੂੰ ਕਹਿੰਦੇ ਸੀ, ਕਹਿੰਦੇ ਮੈਂ ਸ਼ਹਿਰ ਜਾਊਂਗਾ ਰਾਸ਼ਨ ਲੈਣ ਤੇ ਫਿਰ ਤੈਨੂੰ ਉਦੋਂ ਹੀ ਉੱਥੋਂ ਹੀ ਜਿਹੜਾ ਮੱਕੀ ਦਾ ਆਟਾ ਲਿਆ ਦੂੰਗਾ, ਵੀ ਹਾਲੇ ਤੂੰ ਇੰਨੇ ਕੁ ਨਾਲ ਸਾਰ ਲਾ। ਕਿਉਂਕਿ ਨਾ ਦੋ ਤਿੰਨ ਦਿਨ ਹੋ ਗਏ ਵਿਚਾਰੇ ਇਹ ਵੀ ਇੰਨੀ ਭੱਜ ਦੌੜ ਕਰ ਰਹੇ ਆ, ਸਕੂਲ ਜਾਂਦੇ ਆ, ਵਿੱਚ ਦੀ ਪਸ਼ੂ ਦੇਖਣ ਜਾਂਦੇ ਆ। ਤੇ ਕੱਲ੍ਹ ਵੀ ਇਹ ਦੋ ਮੱਝਾਂ ਦੇਖ ਕੇ ਆਏ ਨੇ, ਇੱਕ ਸੂਣ ਵਾਲੀ ਆ ਤੇ ਇੱਕ ਸੂਈ ਹੋਈ ਮੱਝ ਆ। ਜਿਹੜੀ ਸੂਈ ਹੋਈ ਮੱਝ ਆ ਉਹ ਇਹ ਚੋਣ ਜਾਣੀ ਆ ਇਹਨਾਂ ਨੇ ਹੁਣ। ਤੇ ਰਾਤ ਚੋ ਕੇ ਦੇਖ ਕੇ ਆਏ ਸੀ, ਉਹਨੂੰ ਵੀ ਪੰਦਰਾਂ ਕੁ ਦਿਨ ਹੋਏ ਆ ਸੂਈ ਨੂੰ, ਜ਼ਿਆਦਾ ਨਹੀਂ ਹੋਏ। ਸੋ ਤਾਂ ਕਰਕੇ ਮੈਂ ਕਿਹਾ ਚਲੋ ਵੀ ਫਟਾਫਟ ਇਹਨਾਂ ਨੂੰ ਵੀ ਉਠਾ ਦੂੰਗੀ। ਤੇ ਅਰਮਾਨ ਵੀ ਸੁੱਤਾ ਹੋਇਆ ਸੀ, ਮੰਮੀ ਵੀ ਸੁੱਤੇ ਪਏ ਨੇ, ਤੇ ਜਿਹੜੀ ਆਪਾਂ ਹੈਲਪਰ ਰੱਖੀ ਹੋਈ ਆ ਨਾ ਉਹ ਵੀ ਸੁੱਤੀ ਹੋਈ ਆ, ਉਹ ਵੀ ਲੇਟ ਉੱਠਦੀ ਹੈਗੀ। ਸੋ ਇੱਥੇ ਹੁਣ ਮੈਂ ਲੱਗੀ ਸੀ ਆਟਾ ਗੁੰਨਣ। ਹੁਣ ਤੁਸੀਂ ਸੋਚੋਗੇ ਵੀ ਇੰਨਾ ਸਾਜਰੇ ਆਟਾ ਗੁੰਨ ਕੇ ਮੈਂ ਕੀ ਕਰਦੀ ਆ ਹਨਾ। ਅਸਲ ਦੇ ਵਿੱਚ ਜੀ ਜਦੋਂ ਦੇ ਮੰਮੀ ਬਿਮਾਰ ਹੋਏ ਆ ਨਾ, ਤਾਂ ਮੈਨੂੰ ਫਿਰ ਕਈ ਵਾਰੀ ਜਿਵੇਂ ਉਹਨਾਂ ਨੂੰ ਵਾਸ਼ਰੂਮ ਵਗੈਰਾ ਲੈ ਕੇ ਜਾਣਾ ਹੁੰਦਾ ਹਨਾ, ਤਾਂ ਫਿਰ ਉਹਦੇ ਨਾਲ ਲੱਗਣਾ ਪੈਂਦਾ। ਤੇ ਅੱਗੇ ਨਾ ਆਪਾਂ ਰੋਟੀ ਥੋੜ੍ਹੀ ਜਿਹੀ ਇੱਦੋਂ ਲੇਟ ਬਣਾਉਂਦੇ ਸੀ, ਵੈਸੇ ਆਪਾਂ ਬਾਕੀ ਲੋਕਾਂ ਨਾਲੋਂ ਜਦ ਥੋੜ੍ਹੀ ਰੋਟੀ ਸਦੇਹੀ ਬਣਾਉਂਦੇ ਸੀ, ਕਿਉਂਕਿ ਅਰਮਾਨ ਦੇ ਡੈਡੀ ਨੇ ਹਨਾ ਟਿਫਨ ਲੈ ਕੇ ਜਾਣਾ ਹੁੰਦਾ ਸੀ, ਇਹਨਾਂ ਨੇ ਵੈਨ ਲੈ ਕੇ ਜਾਣੀ ਹੁੰਦੀ ਆ ਹਨਾ ਸਕੂਲ।
ਪਰ ਹੁਣ ਥੋੜਾ ਸਾਜਰੇ ਤਾਂ ਬਣਾਉਣਾ ਪੈਂਦਾ ਹੈ ਨਾ। ਕਈ ਵਾਰੀ ਵਿੱਚ ਦੀ ਇਦਾਂ ਹੋਇਆ, ਜਦੋਂ ਮੰਮੀ ਨੂੰ ਮੈਂ ਸਾਂਭਦੀ ਸੀ ਤੇ ਇਹ ਵਿਚਾਰੇ ਬਿਨਾਂ ਰੋਟੀ ਤੋਂ ਵੀ ਗਏ ਨੇ। ਫਿਰ ਆਥਣੇ ਹਨਾ, ਸਰਦੀਆਂ ਦਾ ਟਾਈਮ ਹੈ, ਹੁਣ ਜਿਹੜੀ ਛੁੱਟੀ ਆ ਉਹ ਵੀ ਲੇਟ ਹੁੰਦੀ ਆ, ਫਿਰ ਇਹ ਤਿੰਨ ਚਾਰ ਵਜੇ ਆਉਂਦੇ ਆ, ਫਿਰ ਉਦੋਂ ਤੱਕ ਬੰਦੇ ਨੂੰ ਭੁੱਖਾ ਰਹਿਣਾ ਬਹੁਤ ਔਖਾ। ਸੋ ਤਾਂ ਕਰਕੇ ਫਿਰ ਮੈਂ ਹੁਣ ਥੋੜਾ ਸਾਜਰੇ ਰੋਟੀ ਹੋਰ ਲਾ ਦਿੰਦੀ ਆ। ਇਹ ਮੈਨੂੰ ਕਹਿੰਦੇ ਥੋੜੀ ਸੁਨੇਹਾ ਲਾ ਦਿਆ ਕਰ। ਵੈਸੇ ਅਸੀਂ ਰੋਟੀ ਲਾਉਣ ਵਾਲੀ ਨੂੰ ਪੁੱਛਿਆ ਸੀਗਾ ਇੱਕ ਨੂੰ ਵੀ ਸਾਡੀ ਰੋਟੀ ਬਣਾ ਦਿਆ ਕਰ ਹਨਾ, ਉਹਨਾਂ ਨੇ ਹਾਂ ਤਾਂ ਕਰਤੀ ਸੀ, ਪਰ ਉਹ ਕਹਿੰਦੇ ਮੈਂ ਆਇਆ ਨੌ ਦਸ ਵਜੇ ਕਰੂੰ। ਫਿਰ ਨੌ ਦਸ ਵਜੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੋਈ ਫਾਇਦਾ ਨਹੀਂ ਹਨਾ, ਉਸ ਟਾਈਮ ਤਾਂ ਮੈਂ ਆਪ ਵੀ ਵਿਹਲੀ ਹੋ ਕੇ ਲਾ ਹੀ ਸਕਦੀ ਸੀ। ਸੋ ਤਾਂ ਕਰਕੇ ਮੈਨੂੰ ਕਹਿੰਦੇ ਚੱਲ ਤੂੰ ਸਾਜਰੇ ਬਣਾ ਦਿਆ ਕਰ। ਦੇਖੋ ਬਾਹਰਲੇ ਮੁਲਕਾਂ ਦੇ ਵਿੱਚ ਵੀ ਹਨਾ ਲੋਕ ਜਿਹੜੇ ਮਿਹਨਤ ਕਰਦੇ ਆ, ਉਹ ਦੋ ਦੋ ਦਿਨ ਦੀ ਰੋਟੀ ਬਣੀ ਵੀ ਖਾ ਲੈਂਦੇ ਨੇ। ਸੋ ਆਪਾਂ ਤਾਂ ਫੇਰ ਚਲੋ ਅੱਧਾ ਪੌਣਾ ਘੰਟਾ ਪਹਿਲਾਂ ਲਾਉਣੀ ਆ। ਸੋ ਤਾਂ ਕਰਕੇ ਮੈਂ ਜਿਹੜੀ ਸਵੇਰੇ ਤੁਸੀਂ ਇਹ ਸਮਝ ਲਓ ਪੌਣੇ ਪੰਜ, ਪੰਜ ਵਜੇ ਰੋਟੀ ਲੱਗ ਜਾਂਦੀ ਆ ਤੇ ਅੱਧੇ ਪੌਣੇ ਘੰਟੇ ਦੇ ਵਿੱਚ ਰੋਟੀਆਂ ਲੈ ਆਉਂਦੀ ਆ, ਕਿਉਂਕਿ ਆਪਾਂ ਦੁਪਹਿਰ ਦੀ ਰੋਟੀ ਵੀ ਨਾਲ ਹੀ ਲਾਉਂਦੇ ਆਂਗੇ। ਤੇ ਇੱਥੇ ਨਾਲ ਹੀ ਮੈਂ ਧੋਤਾ ਜੀ ਰੋਟੀ ਵਾਲਾ ਡੱਬਾ, ਕਿਉਂਕਿ ਜਦ ਤੱਕ ਮੈਂ ਚਾਹ ਪੀ ਕੇ ਆਉਂਗੀ ਡੱਬਾ ਚੰਗੀ ਤਰ੍ਹਾਂ ਸੁੱਕ ਜੂਗਾ ਹਨਾ, ਤੇ ਕਿਉਂਕਿ ਡਾਲੀ ਵਾਲੇ ਬਾਬਾ ਜੀ ਨੇ ਆਉਣਾ ਹੁੰਦਾਗਾ।
ਚਲੋ ਜੀ ਚੱਲੀ, ਹੁਣ ਆਪਾਂ ਚੱਲੇ ਇਹਨਾਂ ਦੇ ਡੈਡੀ ਨੂੰ ਚਾਹ ਫੜਾਉਣ। ਹੈਲੋ, ਆ ਫੜ ਚਾਹ, ਚਾਹ। ਚਾਹ।
ਲੈ ਫੜਾ, ਕਿੱਥੇ ਆ? ਓਏ ਹੋਏ ਹੋਏ ਹੋਏ।
ਚਲੋ ਜੀ, ਹੁਣ ਲੈ ਕੇ ਚੱਲੀ ਮੈਂ ਮੇਰੀ ਤੇ ਅਰਮਾਨ ਦੀ ਚਾਹ। ਕੁਛ ਥੋੜੀ ਜਿਹੀ ਆਪਾਂ ਥਰਮੋਸ ਚ ਪਾ ਲਈ, ਕਿਉਂਕਿ ਹਨਾ ਦੁਬਾਰਾ ਅਰਮਾਨ ਦੀ ਆਦਤ ਕਈ ਵਾਰੀ ਕਹਿਣ ਦਾ ਥੋੜੀ ਚਾਹ ਹੋਰ ਚਾਹੀਦੀ ਆ, ਜਾਂ ਕਈ ਵਾਰੀ ਆਪ ਦਾ ਵੀ ਮਨ ਕਰੀ ਆਉਂਦਾ। ਸੋ ਇਸ ਕਰਕੇ ਥੋੜੀ ਚਾਹ ਮੈਂ ਪਾ ਲਈ ਆ ਥਰਮੋਸ 'ਚ, ਜ਼ਿਆਦਾ ਨਹੀਂ ਕਰੀ ਕਿਉਂਕਿ ਸਰਦੀ ਦਾ ਮੌਸਮ ਆ ਨਾ, ਦੁਬਾਰਾ ਥੋੜੀ ਤਾਜ਼ੀ ਚਾਹ ਕਰ ਲਾਂਗੇ। ਤੇ ਰੋਟੀ ਵੀ ਮੈਂ ਸਹੀ ਲੱਗਣੀ ਆ ਹਨਾ। ਤੇ ਮਤਲਬ ਕਿ ਤੁਸੀਂ ਐ ਸਮਝੋ ਮੈਂ ਪੌਣੇ ਕੁ ਪੰਜ, ਪੰਜ ਵਜੇ ਦੀ ਰੋਟੀ ਲੱਗ ਜਾਣੀ ਆ। ਇੱਥੇ ਸਾਰੇ ਸੁੱਤੇ ਪਏ ਨੇ ਜੀ, ਆਹ ਅਰਮਾਨ ਪਿਆ। ਉਧਰ ਆਪਾਂ ਆਟਾ ਵਗੈਰਾ ਗੁੰਨਤਾ, ਉਧਰ ਦਹੀਂ ਵੀ ਆਪਣੀ ਵਧੀਆ ਜੰਮ ਗਈ ਆ ਤੇ ਡੱਬਾ ਡੁੱਬਾ ਵੀ ਧੋਤਾ।
ਹਾਂਜੀ, ਦੇਖੋ ਜੀ ਸਾਰੇ ਕਿਵੇਂ ਸੁੱਤੇ ਪਏ ਨੇ ਹਨਾ, ਤੇ ਬਾਹਰ ਹਨੇਰਾ ਵੀ ਬਹੁਤ ਆ। ਤੇ ਅਰਮਾਨ ਨੂੰ ਵੀ ਥੋੜਾ ਮੈਂ ਸਾਜਰੇ ਉਠਾ ਦਿੰਨੀ ਆ, ਕਿਉਂਕਿ ਇੱਕ ਤਾਂ ਹਨਾ ਬੱਚੇ ਨੂੰ ਸਦੇਹਾ ਉੱਠਣ ਦੀ ਆਦਤ ਪੈ ਜਾਂਦੀ ਹੈ ਤੇ ਦੂਸਰਾ ਫਿਰ ਥੋੜੀ ਦੇਰ ਉੱਠ ਕੇ ਪਰਮਾਤਮਾ ਦਾ ਨਾਮ ਵੀ ਲੈਣਾ ਬਹੁਤ ਜ਼ਰੂਰੀ ਆ। ਤੇ ਲਓ ਜੀ, ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ, ਤੇ ਰਸੋਈ ਦੇ ਵਿੱਚ ਮਤਲਬ ਚਾਹ ਮੈਂ ਪੀ ਆਈ ਸੀਗੀ ਹਨਾ, ਤੇ ਹੁਣ ਮੈਂ ਦੇ ਰਹੀ ਸੀ ਇੱਥੇ ਆਟੇ ਨੂੰ ਮੁੱਕੀ। ਆਟਾ ਆਪਾਂ ਗੁੰਨ ਕੇ ਰੱਖਿਆ ਹੋਇਆ ਸੀਗਾ ਤੇ ਪਾਣੀ ਦੇ ਹੱਥ ਦੀ ਮੁੱਕੀ ਦੇ ਰਹੀ ਸੀ। ਪਹਿਲਾਂ ਮੈਂ ਰਿਫਾਈਨਡ ਨਾਲ ਵੀ ਮੁੱਕੀ ਦੇ ਲੈਂਦੀ ਸੀ, ਪਰ ਜਦੋਂ ਦਾ ਹੁਣ ਵੀ ਇੰਨੀ ਇਹ ਸਮਝ ਆਈ ਹੈ ਵੀ ਰਿਫਾਈਨਡ ਹਨਾ ਸਿਹਤ ਵਾਸਤੇ ਬਹੁਤ ਮਾੜਾ ਗਾ, ਫਿਰ ਉਦੋਂ ਦੀ ਹੁਣ ਵੀ ਰਿਫਾਈਨਡ ਦੀ ਵੀ ਮੁੱਕੀ ਦੇਣੀ ਬੰਦ ਕਰਤੀ ਮੈਂ। ਲਓ ਜੀ, ਆਟੇ ਨੂੰ ਮੁੱਕੀ ਦੇ ਕੇ ਮੈਂ ਡੱਬੇ 'ਚ ਕੱਢ ਲਿਆ ਤੇ ਨਾਲ ਹੀ ਮੈਂ ਇੱਥੇ ਧੋ ਦਿੱਤੀ ਆ ਪਰਾਤ। ਫਿਰ ਹਨਾ ਭਾਂਡੇ ਘੱਟ ਹੁੰਦੇ ਆ ਜੇ ਆਪਾਂ ਨਾਲ ਦੀ ਨਾਲ ਧੋਂਦੇ ਜਾਈਏ, ਤੇ ਕਈ ਵਾਰੀ ਇੰਨੀ ਐਮਰਜੈਂਸੀ ਹੁੰਦੀ ਆ, ਆਪਾਂ ਕਹਿੰਦੇ ਵੀ ਇੰਨੀ ਕਾਹਲ ਹੁੰਦੀ ਆ ਹਨਾ, ਜਾਂ ਇੰਨੀ ਬਿਜ਼ੀ ਹੁੰਦੀ ਆ ਮੈਂ, ਕਈ ਵਾਰੀ ਭਾਂਡੇ ਥੋੜੇ ਇਕੱਠੇ ਵੀ ਹੋ ਜਾਂਦੇ ਆ, ਫਿਰ ਉਦਣ ਐਂ ਦੇਖ ਕੇ ਐਂ ਲੱਗੀ ਜਾਂਦਾ ਵੀ ਹਾਏ ਇੰਨੇ ਭਾਂਡੇ ਹੋਏ ਪਏ ਨੇ ਹਨਾ। ਤੇ ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਆ ਰੋਟੀ ਬਣਾਉਣ। ਤੇ ਤੁਸੀਂ ਵੀ ਸੋਚਦੇ ਹੋਵੋਗੇ ਵੀ ਇੰਨੇ ਸਾਰੇ ਰੋਟੀ, ਬਸ ਹਨਾ ਮਜਬੂਰੀਆਂ ਮਾਰ ਲੈਂਦੀਆਂ ਬੰਦੇ ਨੂੰ। ਸੋ ਪਹਿਲਾਂ ਵੀ ਵੈਸੇ ਅਸੀਂ ਰੋਟੀ ਸਦੇਹੀ ਲਾਉਂਦੇ ਸੀ, ਪਰ ਇੰਨੀ ਸਦੇਹਾ ਨਹੀਂ ਸੀ ਲਾਉਂਦੇ। ਹੁਣ ਮੰਮੀ ਦਾ ਕਰਕੇ ਫਿਰ ਥੋੜਾ ਸਦੇਹਾ ਬਣਾਉਣੀ ਪੈਂਦੀ ਆ ਵੀ ਇਹਨਾਂ ਨੇ ਵੀ ਜਾਣਾ ਹੁੰਦਾ ਕੰਮ ਤੇ ਹਨਾ। ਕੱਲ ਇੱਕ ਸਾਡੇ ਘਰਾਂ ਦੇ ਵਿੱਚੋਂ ਸਾਡੇ ਚਾਚੀ ਜੀ ਆਏ ਸੀ, ਮੈਂ ਉਹਨਾਂ ਨਾਲ ਹੀ ਗੱਲ ਕਰਨ ਲੱਗ ਗਈ। ਮੈਂ ਕਿਹਾ ਚਾਚੀ ਜੀ ਪੁੱਛਿਆ ਤਾਂ ਸੀਗਾ ਵੈਸੇ ਕਿਸੇ ਨੂੰ ਰੋਟੀ ਵਾਸਤੇ ਵੀ, ਪਰ ਉਹ ਕਹਿੰਦੇ ਨੌ ਦਸ ਵਜੇ ਆਇਆ ਕਰੋ। ਮੈਂ ਕਿਹਾ ਨੌ ਦਸ ਵਜੇ ਤਾਂ ਫਿਰ ਕੋਈ ਫਾਇਦਾ ਨਹੀਂ, ਕਿਉਂਕਿ ਹਨਾ ਉਹ ਤਾਂ ਮੈਂ ਆਪ ਹੀ ਵਿਹਲੀ ਹੋ ਜਾਂਦੀ ਇੱਧਰੋਂ ਮੰਮੀ ਕੰਨੀਓ ਵੀ, ਉਹ ਤਾਂ ਫਿਰ ਮੈਂ ਵੀ ਰੋਟੀ ਲਾ ਸਕਦੀ ਹਾਂ। ਫਿਰ ਉਹ ਮੈਨੂੰ ਕਹਿੰਦੇ ਹਰਪ੍ਰੀਤ ਤੂੰ ਥੋੜਾ ਸਦੇਹਾ ਉੱਠ ਕੇ ਲਾ ਲਿਆ ਕਰ, ਪਰ ਵੀ ਚਲੋ ਨਾਲੇ ਤਾਂ ਹਨਾ ਚਾਰ ਪੈਸੇ ਬਚਦੇ ਨੇ ਤੇ ਨਾਲੇ ਇਹ ਹੈਗਾ ਵੀ ਇਹ ਵੀ ਰੋਟੀ ਕੰਨੀਓ ਨਹੀਂ ਜਾਣਗੇ। ਤਾਂ ਕਰਕੇ ਫਿਰ ਹੁਣ ਮੈਂ ਰੋਜ਼ ਸਦੇਹੀ, ਵੈਸੇ ਮੈਂ ਉਦੋਂ ਪਹਿਲਾਂ ਹੀ ਮਤਲਬ ਸਦੇਹੀ ਰੋਟੀ ਲਾ ਕੇ ਯਾਨੀ ਰੱਖ ਦਿੰਦੀ ਹਾਂ, ਫਿਰ ਨਾ ਟਿਫਨ ਵੀ ਫਟਾਫਟ ਪੈਕ ਕਰ ਦਿੰਦੀ ਹਾਂ ਤੇ ਚਾਹ ਇਹ ਕਈ ਵਾਰੀ ਆਪ ਬਣਾ ਕੇ ਪੈਕ ਕਰ ਲੈਂਦੇ ਨੇ ਜੇ ਮੈਂ ਬਿਜ਼ੀ ਹੋਵਾਂ, ਤੇ ਜੇ ਮੈਂ ਵਿਹਲੀ ਹੁੰਦੀ ਹਾਂ ਫਿਰ ਮੈਂ ਹੀ ਬਣਾ ਕੇ ਪੈਕ ਕਰ ਦਿੰਦੀ ਹਾਂ। ਤੇ ਹੁਣ ਰੋਜ਼ ਮਤਲਬ ਇਸੇ ਟਾਈਮ ਸਾਡੇ ਘਰ ਜਿਹੜੀ ਸਵੇਰ ਦੀ ਰੋਟੀ ਆ ਉਹ ਪੱਕ ਜਾਂਦੀ ਆ ਹਨਾ। ਕਈ ਵਾਰੀ ਮਾਸੀ ਜੀ ਵਰਗੀਆਂ ਆਈਆਂ ਹੁੰਦੀਆਂ, ਫਿਰ ਉਹ ਮੈਨੂੰ ਕਹਿ ਦਿੰਦੀਆਂ ਵੀ ਕੋਈ ਨਾ ਹਰਪ੍ਰੀਤ ਤੂੰ ਆਪਣਾ ਉੱਧਰ ਕਰ ਲਈ ਤੇ ਰੋਟੀ ਅਸੀਂ ਬਣਾ ਲਾਂਗੇ, ਉੱਧਰ ਨਹੀਂ ਫਿਰ ਰੋਟੀ ਲੇਟ ਬਣਦੀ ਆ। ਸੋ ਚਲੋ ਜੀ, ਵੀਡੀਓ ਦਾ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ।